ਅਮਨ ਅਰੋੜਾ ਜੀ, ਉਹ ਇੱਥੇ ਕੱਥੂ ਨੰਗਲ ਦੇ ਵਿੱਚ ਆ ਰਹੇ ਨੇ। ਆਪਣਾ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਭਾਰਤ ਆ, ਉਹਨੇ ਐਲਾਨ ਕੀਤਾ ਸੀਗਾ ਵੀ ਜਿੱਥੇ ਜਿੱਥੇ ਵੀ ਆਮ ਆਦਮੀ ਪਾਰਟੀ ਦਾ ਕੋਈ ਮੁੱਖ ਮੰਤਰੀ, ਮੰਤਰੀ, ਵਿਧਾਇਕ ਜਾਣਗੇ, ਅਸੀਂ ਪੀਸਫੁਲੀ ਢੰਗ ਨਾਲ ਉਹਨਾਂ ਨੂੰ ਸਵਾਲ ਕਰਨ ਜਾਵਾਂਗੇ। ਵਜ੍ਹਾ ਉਹਦੀ ਇੱਕ ਤਾਂ ਮੌਜੂਦਾ ਸਮੇਂ ਵਿੱਚ ਜਿਹੜੀ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਗਈ ਆ, ਉਹਦੇ ਤੇ ਅਸੀਂ ਸਵਾਲ ਜਵਾਬ ਕਰਨਾ ਚਾਹੁੰਦੇ ਹਾਂ। ਅਮਨ ਅਰੋੜਾ ਜੀ ਬੋਲਦੇ ਸੀ ਨਾ, ਅੱਜ ਤੁਹਾਡਾ ਸਵਾਲ ਆ ਗਿਆ ਵੀ ਉਹ ਸਾਨੂੰ ਵਧੀਆ ਦਾ ਕਾਰਨ ਦੱਸ ਕੇ ਜਾਣ। ਸਾਡੇ ਕੋਲ ਲੈਂਡ ਪੂਲਿੰਗ ਪਾਲਿਸੀ ਦਾ ਇੱਥੇ ਨੋਟੀਫਿਕੇਸ਼ਨ ਪਿਆ ਵਾ। ਅੰਮ੍ਰਿਤਸਰ ਦੇ ਵਿੱਚ ਪੁੱਡਾ ਨੇ ਜਿਹੜੀ 100 ਕਿੱਲੇ ਪੁਰਾਣੀ ਜੇਲ੍ਹ ਦੀ ਜ਼ਮੀਨ ਆ, ਉਹ ਵਿਕਸਿਤ ਕਰਨ ਵਾਸਤੇ ਲਈ ਸੀ 16-17 ਚ। ਅਜੇ ਤੱਕ ਉੱਥੇ 20, 15, 16% ਹੀ ਵਿਕਰੀ ਹੋਈ ਆ। ਜੇ ਉਹ 32 ਸਾਲਾਂ 'ਚ ਉਹ ਸਰਕਾਰ ਦੀ ਆਪਦੀ ਜ਼ਮੀਨ ਵਿਕਸਿਤ ਹੋਊਗੀ ਤੇ ਕਿਸਾਨਾਂ ਦੀਆਂ ਪਿੰਡਾਂ ਵਾਲੀਆਂ ਕਲੋਨੀਆਂ ਕਦੋਂ ਵਿਕਸਿਤ ਹੋਣਗੀਆਂ? ਇਹ ਅਸਲ ਵਿੱਚ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦਾ ਇੱਕ ਨਵਾਂ ਰਾਹ ਵਾ।
ਲੈਂਡ ਪੂਲਿੰਗ ਪਾਲਿਸੀ ਵੇਖੋ, ਜਦੋਂ ਸਰਕਾਰ ਆਪਣੇ ਕੋਈ ਸਰਕਾਰੀ ਕੰਮ ਕਰਨਾ ਸੀ, ਕੋਈ ਰੋਡ ਬਣਨਾ ਸੀ, ਕੋਈ ਹੋਰ ਸਰਕਾਰੀ ਅਦਾਰੇ ਵਾਸਤੇ ਜ਼ਮੀਨ ਚਾਹੀਦੀ ਸੀ, ਤੇ ਉਦੋਂ 2013 ਲੈਂਡ ਐਕੁਜੀਸ਼ਨ ਐਕਟ ਦੇ ਤਹਿਤ ਜ਼ਮੀਨ ਐਕਵਾਇਰ ਕਰਦੀ ਸੀ ਤੇ ਕਿਸਾਨ ਨੂੰ ਉਹਦਾ ਜੋ ਜ਼ਮੀਨ ਦਾ ਰੇਟ ਸੀ ਮਾਰਕੀਟ ਦਾ, ਉਹਦਾ 4 ਗੁਣਾ ਵਧਾ ਕੇ ਤੇ ਦੇ ਦਿੰਦੀ ਸੀ। ਹੁਣ ਸਰਕਾਰ ਜਿਹੜੀ ਨੀਤੀ ਲਿਆਈ ਆ, ਉਹਦੇ ਵਿੱਚ ਸਰਕਾਰ ਇਹ ਕਹਿੰਦੀ ਆ ਕਿ ਜ਼ਮੀਨ ਦਾ ਪੈਸਾ ਕੋਈ ਨਹੀਂ ਦੇਣਾ, ਜ਼ਮੀਨ ਸਾਨੂੰ ਦੇ ਦਿਓ ਤੇ ਤੁਹਾਨੂੰ ਜਿਹੜਾ ਵਾ ਮਤਲਬ ਕਿ 1200 ਗਜ ਜਗ੍ਹਾ ਜਿਹੜੀ ਆ ਉਹ ਦੇ ਦਿਆਂਗੇ ਰਹਿਣ ਵਾਸਤੇ, ਜਾਂ 200 ਗਜ ਦਾ ਜਿਹੜਾ ਪਲਾਟ ਹੈ ਇੱਕ ਕਮਰਸ਼ੀਅਲ ਯੂਜ਼ ਕਰਨ ਵਾਸਤੇ ਦੇ ਦਿਆਂਗੇ। ਅਸੀਂ ਕਹਿੰਦੇ ਵੀ ਇਹ ਪਾਲਿਸੀ ਦੇਸ਼ ਹਿੱਤ 'ਚ ਨਹੀਂ ਹੈਗੀ, ਇਹ ਦੇਸ਼ ਦੇ ਲੋਕਾਂ ਦੇ ਉਜਾੜਾ ਕਰਨ ਵਾਲੀ ਪਾਲਿਸੀ ਆ ਤੇ ਵੱਡੇ ਕਾਰਪੋਰੇਟਾਂ ਨੂੰ ਸਾਡੀਆਂ ਜ਼ਮੀਨਾਂ ਤੇ ਕਿਸਾਨ ਨੂੰ ਧੱਕੇ ਨਾਲ ਉਜਾੜ ਕੇ ਤੇ ਜ਼ਮੀਨਾਂ ਦੇ ਉੱਤੇ ਕਬਜ਼ਾ ਜਿਹੜਾ ਵਾ ਉਹ ਕਾਰਪੋਰੇਟਾਂ ਦੇ ਕਰਾਉਣ ਦੀ ਨੀਤੀ ਆ। ਇਹਦੇ ਵਿੱਚ ਇਸ ਵੇਲੇ ਪੰਜਾਬ ਦੇ ਵਿੱਚ ਝੋਨੇ ਦਾ ਸੀਜ਼ਨ ਆ ਤੇ ਕਿਸਾਨ ਨੂੰ ਖਾਦ ਚਾਹੀਦੀ ਆ। ਜਿਹੜੀ ਖਾਦ ਆ ਲੀਗਲਾਈਜ਼ ਤਰੀਕੇ ਨਾਲ ਪੰਜਾਬ ਦੇ ਵਿੱਚ ਆਉਂਦੀ ਆ, ਕੇਂਦਰ ਸਰਕਾਰ ਕੋਟਾ ਤੈਅ ਕਰਦਾ, ਉਹ ਕੋਟਾ ਸਾਨੂੰ ਪਤਾ ਨਹੀਂ ਲੱਗਦਾ ਕਿੱਥੇ ਗਿਆ। ਕਿਸਾਨ ਤਰਲੇ ਲੈਂਦਾ ਫਿਰਦਾ ਮਾਰਕੀਟ ਦੇ ਵਿੱਚ ਵੀ ਮੈਨੂੰ ਖਾਦ ਦੀ, ਯੂਰੀਆ ਦੀ ਬੋਰੀ ਮਿਲ ਜੇ। ਖਾਦ ਦੀ ਬੋਰੀ ਜਿਹੜੀ ਆ ਬਲੈਕ ਦੇ ਵਿੱਚ ਵਿਕ ਰਹੀ ਆ ਤੇ ਜਿਹੜਾ ਨਸ਼ਾ ਸੀਗਾ ਉਹ ਘਰ ਘਰ ਵਿਕਦਾ।
ਅੱਜ ਦੇ ਇਕੱਠ ਦਾ ਕੀ ਕਾਰਨ ਹੈ?
ਦੇਖੋ, ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਸੂਬਾ ਪ੍ਰਧਾਨ ਆ ਅਮਨ ਅਰੋੜਾ ਜੀ, ਉਹ ਇੱਥੇ ਕੱਥੂ ਨੰਗਲ ਦੇ ਵਿੱਚ ਆ ਰਹੇ ਨੇ। ਆਪਣਾ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਭਾਰਤ ਆ, ਉਹਨੇ ਐਲਾਨ ਕੀਤਾ ਸੀਗਾ ਵੀ ਜਿੱਥੇ ਜਿੱਥੇ ਵੀ ਆਮ ਆਦਮੀ ਪਾਰਟੀ ਦਾ ਕੋਈ ਮੁੱਖ ਮੰਤਰੀ, ਮੰਤਰੀ, ਵਿਧਾਇਕ ਜਾਣਗੇ, ਅਸੀਂ ਪੀਸਫੁਲੀ ਢੰਗ ਨਾਲ ਉਹਨਾਂ ਨੂੰ ਸਵਾਲ ਕਰਨ ਜਾਵਾਂਗੇ। ਵਜ੍ਹਾ ਉਹਦੀ ਇੱਕ ਤਾਂ ਮੌਜੂਦਾ ਸਮੇਂ ਵਿੱਚ ਜਿਹੜੀ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਗਈ ਆ, ਉਹਦੇ ਤੇ ਅਸੀਂ ਸਵਾਲ ਜਵਾਬ ਕਰਨਾ ਚਾਹੁੰਦੇ ਹਾਂ। ਅਮਨ ਅਰੋੜਾ ਜੀ ਬੋਲਦੇ ਸੀ।
ਪ੍ਰਧਾਨ ਜੀ, ਇੱਕ ਗੱਲ ਤੁਹਾਡੇ ਕੋਲ ਹੋਰ ਪੁੱਛਣਾ ਚਾਹੁੰਦੇ, ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਸਰਕਾਰ ਕਹਿੰਦੀ ਕਿਸਾਨਾਂ ਵਾਸਤੇ, ਹੋਰਾਂ ਲੋਕਾਂ ਵਾਸਤੇ ਬਹੁਤ ਵਧੀਆ, ਪਰ ਆਪਾਂ ਵਿਰੋਧ ਕਿਉਂ ਕਰ ਰਹੇ ਹਾਂ?
ਹਾਂ, ਆਪਾਂ ਹੀ ਚਾਹੁੰਦੇ ਸੀ ਨਾ, ਅੱਜ ਤੁਹਾਡਾ ਸਵਾਲ ਆ ਗਿਆ ਵੀ ਉਹ ਸਾਨੂੰ ਵਧੀਆ ਦਾ ਕਾਰਨ ਦੱਸ ਕੇ ਜਾਣ। ਸਾਡੇ ਕੋਲ ਲੈਂਡ ਪੂਲਿੰਗ ਪਾਲਿਸੀ ਦਾ ਇੱਥੇ ਨੋਟੀਫਿਕੇਸ਼ਨ ਪਿਆ ਵਾ। ਅੰਮ੍ਰਿਤਸਰ ਦੇ ਵਿੱਚ ਪੁੱਡਾ ਨੇ ਜਿਹੜੀ 100 ਕਿੱਲੇ ਪੁਰਾਣੀ ਜੇਲ੍ਹ ਦੀ ਜ਼ਮੀਨ ਆ, ਉਹ ਵਿਕਸਿਤ ਕਰਨ ਵਾਸਤੇ ਲਈ ਸੀ 16-17 ਚ।
ਅਜੇ ਤੱਕ ਉੱਥੇ 20, 15, 16% ਹੀ ਵਿਕਰੀ ਹੋਈ ਆ। ਜੇ ਉਹ 32 ਸਾਲਾਂ 'ਚ ਉਹ ਸਰਕਾਰ ਦੀ ਆਪਦੀ ਜ਼ਮੀਨ ਵਿਕਸਿਤ ਹੋਊਗੀ ਤੇ ਕਿਸਾਨਾਂ ਦੀਆਂ ਪਿੰਡਾਂ ਵਾਲੀਆਂ ਕਲੋਨੀਆਂ ਕਦੋਂ ਵਿਕਸਿਤ ਹੋਣਗੀਆਂ? ਨਾਲੇ 3 ਸਾਲ ਦਾ ਠੇਕਾ ਦੇਣਾ ਕੱਲਾ ਸਾਨੂੰ। ਇਹ ਤੋਂ ਗਾਂਹ ਉਹਦੇ ਵਿੱਚ ਜਦੋਂ ਦਾ ਨੋਟੀਫਿਕੇਸ਼ਨ ਹੋ ਗਿਆ, ਨਾ ਅਸੀਂ ਉਸਾਰੀ ਕਰ ਸਕਦੇ ਜਾਂ ਕਿਲੋ ਮਿੱਟੀ ਨਹੀਂ ਪੁੱਟ ਸਕਦੇ, ਕੋਈ ਕੰਮ ਨਹੀਂ ਕਰ ਸਕਦੇ। ਇਹ ਅਸਲ ਵਿੱਚ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦਾ ਇੱਕ ਨਵਾਂ ਰਾਹ ਵਾ। ਇਹ 'ਚ ਕੋਈ ਇਹੀ ਸਵਾਲ ਕਰਨੇ ਸੀ ਅਮਨ ਅਰੋੜਾ ਜੀ ਭਾਜੇ। ਦੂਜਾ ਸਾਡਾ ਸਵਾਲ ਹੋਣਾ ਸੀ ਸ਼ੰਭੂ ਤੇ ਖਨੌਰੀ ਤੇ ਜਦੋਂ ਅਸੀਂ ਆਪਣੀਆਂ ਮੰਗਾਂ ਲੈ ਕੇ ਸੰਘਰਸ਼ ਕਰ ਰਹੇ ਸੀ, ਪੰਜਾਬ ਸਰਕਾਰ ਕੇਂਦਰ ਨਾਲ ਰਲ ਕੇ ਸਾਡੇ ਮੋਰਚੇ ਕਿਵੇਂ ਉਖਾੜੇ। ਲਗਭਗ ਲੋਕ ਇਹਨਾਂ ਨੂੰ ਟਰਾਲੀ ਚੋਰਾਂ ਦੀ ਸਰਕਾਰ ਕਹਿੰਦੀ, ਜਿਵੇਂ ਸਾਡੀਆਂ ਸਟੇਜਾਂ ਭੰਨੀਆਂ, ਜਿਵੇਂ ਕਿਸਾਨਾਂ ਤੇ ਤਸ਼ੱਦਦ ਕੀਤਾ, ਉਹ ਸਵਾਲਾਂ ਦੇ ਜਵਾਬ ਸੀ। ਇਹਦੇ ਨਾਲ ਦੀ ਨਾਲ ਵੀ ਇਹ ਕਹਿੰਦੇ ਸੀ ਐਮਐਸਪੀ ਤੇ ਅਸੀਂ ਸਾਡੀ ਸਰਕਾਰ ਤੁਹਾਨੂੰ ਦਊਗੀ, ਗਰੰਟੀ ਬਣਾਊਗੀ, ਉਹਦਾ ਕੀ ਬਣਿਆ, ਉਹ ਕਿੱਥੇ ਗਈ? ਕਰਜ਼ਾ ਮਾਫੀ ਤੇ ਕਿਸਾਨਾਂ ਦੇ ਸਵਾਲ ਹੈਗੇ, ਨਸ਼ਿਆਂ ਵਿਰੁੱਧ ਯੁੱਧ ਤੇ ਆਏ ਨੇ। ਆਹ ਪਿੰਡ ਦੇ ਲੋਕ ਬੈਠੇ ਸੀ, ਕਹਿੰਦੇ ਸਾਰੇ ਪਿੰਡਾਂ ਤੋਂ ਪੁੱਛ ਲਓ, ਪਿੰਡਾਂ ਵਿੱਚ ਨਸ਼ਾ ਤਾਂ ਹੀ ਜਾ ਰਿਹਾ। ਅੱਜ ਸਾਨੂੰ ਨਸ਼ਿਆਂ ਵਿਰੁੱਧ ਜਵਾਬ ਦੇ ਕੇ ਜਾਣ ਤੋਂ ਪੀਸਫੁਲੀ ਢੰਗ ਨਾਲ ਸਵਾਲ ਕਰਨ ਆਏ ਸੀ, ਪਰ ਅਮਨ ਅਰੋੜਾ ਜੀ ਭੱਜਦੇ ਨਜ਼ਰ ਆ ਰਹੇ ਸਾਡੇ ਸਵਾਲਾਂ ਤੋਂ। ਜੇ ਵਾਕਿਆ ਸੱਚੇ ਆ, ਮੀਡੀਆ ਸਾਹਮਣੇ ਬਹਿ ਜੇ, ਉਹ ਆਪਣਾ ਪੱਖ ਰੱਖ ਲੈਣ, ਅਸੀਂ ਆਪਣਾ ਪੱਖ ਰੱਖ ਲਈਏ। ਤੋਂ ਇਹ ਪੀਸਫੁਲੀ ਢੰਗ ਨਾਲ ਉਹਨਾਂ ਦਾ ਵਿਰੋਧ ਕਰਨ ਆਏ ਆ। ਇਹ ਸਾਡਾ ਐਲਾਨ ਸ਼ੇਅਰ ਕਰਾਂਗੇ।
ਹੁਣ ਅਗਲਾ ਪ੍ਰੋਗਰਾਮ ਕੀ ਹੋਏਗਾ ਤੁਹਾਡਾ?
ਹਾਂ ਦੇਖੋ, ਅਗਲੇ ਪ੍ਰੋਗਰਾਮ ਆਉਣ ਲਈ ਲੈਂਡ ਪੂਲਿੰਗ ਪਾਲਿਸੀ ਤੇ 11 ਨੂੰ ਮੋਟਰਸਾਈਕਲ ਮਾਰਚ ਆ ਪੂਰੇ ਪੰਜਾਬ ਦੇ ਅੰਦਰ, ਠੀਕ ਆ, ਤੇ 20 ਨੂੰ ਸਾਡਾ ਜਲੰਧਰ ਦੇ ਵਿੱਚ ਵੱਡੀ ਜ਼ਮੀਨ ਬਚਾਓ ਪੰਜਾਬ ਬਚਾਓ ਪਿੰਡ ਬਚਾਓ ਮਹਾਰੈਲੀ ਆ, ਉਹ ਕਰਾਂਗੇ। ਔਰ ਅੰਮ੍ਰਿਤਸਰ ਦੇ ਵਿੱਚ ਤੁਹਾਨੂੰ ਦੇ ਦਈਏ, ਅਸੀਂ ਆਪਣੇ ਤੌਰ ਤੇ ਜਿਹੜਾ ਨਸ਼ਿਆਂ ਵਿਰੁੱਧ ਯੁੱਧ ਆ ਉਹਦੇ ਐਸਐਸਪੀ ਦੇ ਘੱਟੋ ਘੱਟ ਬਹੁਤ ਹਜ਼ਾਰਾਂ ਮਾਵਾਂ ਭੈਣਾਂ ਲੈ ਕੇ ਜਾਵਾਂਗੇ ਅਗਲੀ 28 ਦਾ।
ਤੇ ਨਸ਼ਾ ਤੇ ਖਤਮ ਹੋ ਗਿਆ ਕਹਿੰਦੇ।
ਨਸ਼ਾ ਨਹੀਂ ਜੀ, ਇਹ ਦੱਸਾਂਗੇ ਨਾ ਜਦੋਂ ਬੀਬੀਆਂ ਆ ਕੇ ਦੱਸਣਗੀਆਂ ਨਸ਼ਾ ਖਤਮ ਹੋਇਆ ਕਿ ਨਹੀਂ ਹੋਇਆ ਹੈਗਾ। ਇਹ ਤਾਂ ਪੰਜਾਬ ਦੇ ਲੋਕ ਦੱਸਣਗੇ ਨਾ।
ਤੁਹਾਨੂੰ ਲੱਗਦਾ ਹੈ ਕਿ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਖੇਤੀਬਾੜੀ ਖਤਮ ਕਰ ਰਹੀ ਹੈ?
ਨਹੀਂ ਦੇਖੋ, ਇਹ ਸਪਸ਼ਟ ਹੀ ਆ। ਦੇਖੋ, ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਇਹ ਕਾਰਪੋਰੇਟ ਦਾ ਏਜੰਡਾ ਕਿਸੇ ਵੀ ਢੰਗ ਨਾਲ। ਪਹਿਲਾਂ ਮੋਦੀ ਜੀ ਜਿਹੜੇ ਕਾਨੂੰਨ ਲੈ ਕੇ ਉਹ ਵੀ ਜ਼ਮੀਨਾਂ ਹੀ ਤੇ ਹਮਲਾ ਸੀਗਾ ਜਿਹੜਾ, ਹੁਣ ਇਹ ਵੀ ਕਾਰਪੋਰੇਟ ਦੇ ਕਹੇ ਲੈ ਕੇ ਆਏ ਆ। ਇਹਨਾਂ ਕੋਲੇ ਕਿਸੇ ਗੱਲ ਦਾ ਸਾਡੀ ਦਾ ਜਵਾਬ ਨਹੀਂ ਹੈਗਾ। ਅਸੀਂ ਤਾਂ ਸਾਫ਼ ਮੁੱਖ ਮੰਤਰੀ ਨੂੰ ਕਹਿੰਦੇ ਇਹਨੂੰ ਵਾਪਸ ਲੈ ਲਓ, ਅੱਜ ਲੈ ਲਓ ਕਿ ਸ਼ਾਇਦ ਜਾਨ ਬਚ ਜੇ, ਨਹੀਂ ਤਾਂ ਤੁਹਾਨੂੰ ਤੁਹਾਡਾ ਥੁੱਕਿਆ ਚੱਟਣਾ ਪੈਣਾ। ਪੰਜਾਬ ਦੇ ਲੋਕ ਆ, ਇਹ ਤੁਹਾਨੂੰ ਪਾਲਿਸੀ ਵਾਪਸ ਲੈਣ ਲਈ ਮਜਬੂਰ ਕਰ ਦੇਣ।
ਰਣਜੀਤ ਸਿੰਘ ਕਲੇਰਵਾਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ।
ਕੀ ਕਾਰਨ ਹੈ ਜੀ ਅੱਜ ਧਰਨਾ ਲਾਉਣ ਦਾ ਕਾਰਨ ਕਿ ਇੱਥੇ ਰੈਲੀ ਬੜੀ ਵੱਡੀ ਇਹਨਾਂ ਦੀ ਆਮ ਆਦਮੀ ਪਾਰਟੀ ਦੀ?
ਅੱਜ ਹਲਕਾ ਮਜੀਠਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਵੱਡੇ ਲੀਡਰ ਆ ਅਮਨ ਅਰੋੜਾ ਜੀ, ਉਹ ਆ ਰਹੇ ਆ ਤੇ ਸਾਡਾ ਜਥੇਬੰਦੀਆਂ ਦਾ ਦੋਹਾਂ ਫੋਰਮਾਂ ਵੱਲੋਂ ਐਲਾਨ ਸੀਗਾ ਕਿ ਜਿਹੜਾ ਵੀ ਕੋਈ ਆਮ ਆਦਮੀ ਪਾਰਟੀ ਦਾ ਲੀਡਰ ਉਹ ਆਪਣੇ ਪਿੰਡਾਂ ਦੇ ਵਿੱਚ ਵੋਟਾਂ ਦਾ ਧਰੁਵੀਕਰਨ ਕਰਨ ਵਾਸਤੇ ਆਊਗਾ ਤੇ ਉਹਨੂੰ ਜਿਹੜੇ ਆ ਸਵਾਲ ਜਵਾਬ ਕੀਤੇ ਜਾਣਗੇ।
ਥੱਲੇ ਰੱਖ ਥੋੜੀ।
ਅਸੀਂ ਉਹਨਾਂ ਨੂੰ ਅੱਜ ਸਵਾਲ ਜਵਾਬ ਕਰਨ ਵਾਸਤੇ ਇੱਥੇ ਇਕੱਠੇ ਹੋਏ ਆ ਕਿ ਅਮਨ ਅਰੋੜਾ ਜੀ ਨੂੰ ਪੁੱਛਾਂਗੇ ਕਿ ਜਿਹੜੀ ਤੁਹਾਡੀ ਸਰਕਾਰ ਲੈਂਡ ਪੂਲਿੰਗ ਨੀਤੀ ਲੈ ਕੇ ਆ ਰਹੀ ਆ, ਕੀ ਉਹ ਦੇਸ਼ ਹਿੱਤ 'ਚ ਆ ਕਿ ਜਾਂ ਦੇਸ਼ ਦੇ ਲੋਕਾਂ ਦੀਆਂ ਜਿਹੜੀਆਂ ਜ਼ਮੀਨਾਂ ਧੱਕੇ ਨਾਲ ਖੋਹਣ ਲਈ?
ਪ੍ਰਧਾਨ ਜੀ, ਲੈਂਡ ਪੂਲਿੰਗ ਪਾਲਿਸੀ ਹੈ ਕੀ?
ਲੈਂਡ ਪੂਲਿੰਗ ਪਾਲਿਸੀ ਵੇਖੋ, ਜਦੋਂ ਸਰਕਾਰ ਆਪਣੇ ਕੋਈ ਸਰਕਾਰੀ ਕੰਮ ਕਰਨਾ ਸੀ, ਕੋਈ ਰੋਡ ਬਣਨਾ ਸੀ, ਕੋਈ ਹੋਰ ਸਰਕਾਰੀ ਅਦਾਰੇ ਵਾਸਤੇ ਜ਼ਮੀਨ ਚਾਹੀਦੀ ਸੀ, ਤੇ ਉਦੋਂ 2013 ਲੈਂਡ ਐਕੁਜੀਸ਼ਨ ਐਕਟ ਦੇ ਤਹਿਤ ਜ਼ਮੀਨ ਐਕਵਾਇਰ ਕਰਦੀ ਸੀ ਤੇ ਕਿਸਾਨ ਨੂੰ ਉਹਦਾ ਜੋ ਜ਼ਮੀਨ ਦਾ ਰੇਟ ਸੀ ਮਾਰਕੀਟ ਦਾ, ਉਹਦਾ 4 ਗੁਣਾ ਵਧਾ ਕੇ ਤੇ ਦੇ ਦਿੰਦੀ ਸੀ। ਹੁਣ ਸਰਕਾਰ ਜਿਹੜੀ ਨੀਤੀ ਲਿਆਈ ਆ, ਉਹਦੇ ਵਿੱਚ ਸਰਕਾਰ ਇਹ ਕਹਿੰਦੀ ਆ ਕਿ ਜ਼ਮੀਨ ਦਾ ਪੈਸਾ ਕੋਈ ਨਹੀਂ ਦੇਣਾ, ਜ਼ਮੀਨ ਸਾਨੂੰ ਦੇ ਦਿਓ ਤੇ ਤੁਹਾਨੂੰ ਜਿਹੜਾ ਵਾ ਮਤਲਬ ਕਿ ਉਹਦੇ ਵਿੱਚੋਂ ਜਿਹੜਾ ਵਾ 1200 ਜਿਹੜਾ ਮਰਲਾ ਵਾ ਉਹ ਆਪਣੇ ਦੇ ਦਿਆਂਗੇ, ਉਹਦੇ ਵਿੱਚੋਂ 1200 ਗਜ ਜਗ੍ਹਾ ਜਿਹੜੀ ਆ ਉਹ ਦੇ ਦਿਆਂਗੇ ਰਹਿਣ ਵਾਸਤੇ, ਜਾਂ 200 ਗਜ ਦਾ ਜਿਹੜਾ ਪਲਾਟ ਹੈ ਇੱਕ ਕਮਰਸ਼ੀਅਲ ਯੂਜ਼ ਕਰਨ ਵਾਸਤੇ ਦੇ ਦਿਆਂਗੇ।
ਰਹਿਣ ਵਾਸਤੇ,
ਅਸੀਂ ਕਹਿੰਦੇ ਵੀ ਇਹ ਪਾਲਿਸੀ ਦੇਸ਼ ਹਿੱਤ 'ਚ ਨਹੀਂ ਹੈਗੀ, ਇਹ ਦੇਸ਼ ਦੇ ਲੋਕਾਂ ਦੇ ਉਜਾੜਾ ਕਰਨ ਵਾਲੀ ਪਾਲਿਸੀ ਆ ਤੇ ਵੱਡੇ ਕਾਰਪੋਰੇਟਾਂ ਨੂੰ ਸਾਡੀਆਂ ਜ਼ਮੀਨਾਂ ਤੇ ਕਿਸਾਨ ਨੂੰ ਧੱਕੇ ਨਾਲ ਉਜਾੜ ਕੇ ਤੇ ਜ਼ਮੀਨਾਂ ਦੇ ਉੱਤੇ ਕਬਜ਼ਾ ਜਿਹੜਾ ਵਾ ਉਹ ਕਾਰਪੋਰੇਟਾਂ ਦੇ ਕਰਾਉਣ ਦੀ ਨੀਤੀ ਆ। ਇਹਦੇ ਅੱਗੇ ਸਰਕਾਰ ਦਾ ਯੁੱਧ ਜਿਹੜਾ ਉਹ ਨਸ਼ਿਆਂ ਵਿਰੁੱਧ ਪੂਰੇ ਪੰਜਾਬ ਦੇ ਵਿੱਚ ਹੋ ਰਿਹਾ। ਸਾਨੂੰ ਨਸ਼ਾ ਕਿਤੇ ਬੰਦ ਹੁੰਦਾ ਦਿਖਾਈ ਨਹੀਂ ਦਿੰਦਾ, ਨਸ਼ਾ ਘਰ ਘਰ ਵਿਕ ਰਿਹਾ, ਨੌਜਵਾਨ ਰੋਜ਼ ਮੌਤ ਦੇ ਮੂੰਹ 'ਚ ਜਾ ਰਹੇ ਆ। ਸਰਕਾਰ ਪਤਾ ਨਹੀਂ ਨਸ਼ਾ ਕਿੱਥੇ ਬੰਦ ਕਰਾਈ ਜਾਂਦੀ ਆ। ਇਹ ਕਿੱਥੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੋ ਰਿਹਾ, ਇਸ ਯੁੱਧ ਦਾ ਫਾਇਦਾ ਕੀ ਹੋ ਰਿਹਾ ਦੇਸ਼ ਦੇ ਲੋਕਾਂ ਨੂੰ? ਦੂਸਰੀ ਗੱਲ ਕਿ ਇਹਦੇ ਵਿੱਚ ਇਸ ਵੇਲੇ ਪੰਜਾਬ ਦੇ ਵਿੱਚ ਝੋਨੇ ਦਾ ਸੀਜ਼ਨ ਆ ਤੇ ਕਿਸਾਨ ਨੂੰ ਖਾਦ ਚਾਹੀਦੀ ਆ। ਜਿਹੜੀ ਖਾਦ ਆ ਲੀਗਲਾਈਜ਼ ਤਰੀਕੇ ਨਾਲ ਪੰਜਾਬ ਦੇ ਵਿੱਚ ਆਉਂਦੀ ਆ, ਕੇਂਦਰ ਸਰਕਾਰ ਕੋਟਾ ਤੈਅ ਕਰਦਾ, ਉਹ ਕੋਟਾ ਸਾਨੂੰ ਪਤਾ ਨਹੀਂ ਲੱਗਦਾ ਕਿੱਥੇ ਗਿਆ। ਕਿਸਾਨ ਤਰਲੇ ਲੈਂਦਾ ਫਿਰਦਾ ਮਾਰਕੀਟ ਦੇ ਵਿੱਚ ਵੀ ਮੈਨੂੰ ਖਾਦ ਦੀ, ਯੂਰੀਆ ਦੀ ਬੋਰੀ ਮਿਲ ਜੇ। ਖਾਦ ਦੀ ਬੋਰੀ ਜਿਹੜੀ ਆ ਬਲੈਕ ਦੇ ਵਿੱਚ ਵਿਕ ਰਹੀ ਆ ਤੇ ਜਿਹੜਾ ਨਸ਼ਾ ਸੀਗਾ ਉਹ ਘਰ ਘਰ ਵਿਕਦਾ ਤੇ ਜਿਹੜੀ ਖਾਦ ਆ ਉਹ ਕਿਸਾਨਾਂ ਨੂੰ ਮਿਲਦੀ ਨਹੀਂ ਹੈ। ਦੇਸ਼ ਦੇ ਲੋਕਾਂ ਨੇ ਆ ਅਨਾਜ ਪੈਦਾ ਕਰਕੇ ਦੇਸ਼ ਦੇ ਲੋਕਾਂ ਦਾ ਢਿੱਡ ਭਰਨਾ, 145 ਕਰੋੜ ਲੋਕਾਂ ਦੇ ਮੂੰਹ 'ਚ ਨਿਵਾਲਾ ਪਾਉਣਾ ਤੇ ਕਿਸਾਨ ਦੀ ਹਾਲਾਤ ਕੀ ਬਣਾਤੀ ਇਹਨਾਂ ਨੇ। ਅਸੀਂ ਇਹ ਜਿਹੜੇ ਅੱਜ ਸਵਾਲ ਕਰਨ ਵਾਸਤੇ ਅਮਨ ਅਰੋੜਾ ਜੀ ਨੂੰ ਇੱਥੇ ਆਏ ਆ, ਅਮਨ ਅਰੋੜਾ ਜੀ ਕੀ ਸਾਡੇ ਸਵਾਲਾਂ ਦੇ ਜਵਾਬ ਦਿੰਦੇ ਆ ਜਾਂ ਨਹੀਂ ਦਿੰਦੇ, ਇਹ ਉਹਨਾਂ ਦੀ ਦਿਆਨਤਦਾਰੀ ਤੇ ਸਾਨੂੰ ਲੱਗਦਾ ਸਾਨੂੰ ਲੱਗਦਾ, ਪ੍ਰਸ਼ਾਸਨ ਦੇ ਰਵੱਈਏ ਤੋਂ ਲੱਗਦਾ ਆ, ਸਰਕਾਰ ਦੀਆਂ ਨੀਤੀਆਂ ਤੋਂ ਲੱਗਦਾ ਕਿ ਉਹ ਦੇਸ਼ ਕਦੀ ਵੀ ਸਾਡੇ ਸਵਾਲਾਂ ਦੇ ਜਵਾਬ ਨਹੀਂ ਦੇਣਗੇ, ਕਿਉਂਕਿ ਸਾਡੇ ਸਵਾਲਾਂ ਦੇ ਜਵਾਬ ਉਹਨਾਂ ਕੋਲ ਨਹੀਂ ਹੈ।
ਕੀ ਤੁਹਾਨੂੰ ਕੀ ਲੱਗਦਾ? ਕਿ ਸਵਾਲਾਂ ਦਾ ਜਵਾਬ ਦੇਣਗੇ?
ਹਾਂ, ਅਸੀਂ ਚਾਹੁੰਦੇ ਆ ਕਿ ਉਹ ਆਉਂਦੇ ਸਮੇਂ ਸਾਡੇ ਨਾਲ ਗੱਲਬਾਤ ਕਰਨ, ਸਾਡੇ ਬੜੇ ਪੀਸਫੁਲੀ ਤਰੀਕੇ ਦੇ ਨਾਲ ਅਸੀਂ ਸਵਾਲ ਕਰਾਂਗੇ ਤੇ ਉਹ ਸਾਡੇ ਸਵਾਲਾਂ ਦੇ ਜਵਾਬ ਦੇ ਕੇ ਆਪਣਾ ਪ੍ਰੋਗਰਾਮ ਕਰਨ। ਸਾਡਾ ਉਹਨਾਂ ਦਾ ਪ੍ਰੋਗਰਾਮ ਡਿਸਟਰਬ ਕਰਨ ਦਾ, ਟ੍ਰੈਫਿਕ ਰੋਕਣ ਦਾ ਕੋਈ ਮਨਸੂਬਾ ਨਹੀਂ। ਅਸੀਂ ਬੜੇ ਪੀਸਫੁਲੀ ਤਰੀਕੇ ਦੇ ਨਾਲ ਸਵਾਲ ਕਰਾਂਗੇ। ਅਗਰ ਸਵਾਲਾਂ ਦੇ ਜਵਾਬ ਦੇ ਕੇ ਜਾਂਦੇ ਆ ਤੇ ਦੇਸ਼ ਦੇ ਲੋਕ ਫੈਸਲਾ ਕਰਨਗੇ ਕਿ ਇਹ ਜਿਹੜੇ ਆ ਦੇਸ਼ ਹਿੱਤ 'ਚ ਆ ਜਵਾਬ ਕਿ ਜਾਂ ਦੇਸ਼ ਦੇ ਵਿਰੋਧ 'ਚ।